ਦੋ ਪਾਈਆਂ ਹੋਈਆਂ ਸੀ, ਆਪਾਂ ਨੂੰ ਲੋੜ ਸੀ, ਮੈਨੂੰ ਦੇ ਦਿਓ ਭਰਾ ਜੇ ਨਹੀਂ ਆਂਦਾ ਤੇ। ਮੈਨੂੰ ਛੇ ਸੱਤ ਸਾਲ ਹੋ ਗਿਆ, ਮਤਲਬ ਛੇ ਸੱਤ ਸਾਲ ਪਹਿਲਾਂ ਲੋਟਰੀ ਪਾਉਂਦਾ ਰਿਹਾ, ਵਿੱਚ ਇੱਕ ਸਾਲ ਬੰਦ ਕਰਤੀ ਸੀ। ਮੈਂ ਕਿਹਾ ਨਿਕਲਦੀ ਨਿਕਲਦੀ ਤਾਂ ਕੋਈ ਹੈ ਨਹੀਂ। ਦੁਬਾਰਾ ਟਰਾਈ ਕੀਤੀ ਆ, ਪਰ ਨਹੀਂ, ਗੱਲ ਬਣਦੀ ਨਹੀਂ। ਉਹ ਜਾ ਭਰਾਵਾ, ਤੇਰੀ ਲਾਟਰੀ ਨਿਕਲ ਗਈ ਆ ਗਿਆਰਾਂ ਕਰੋੜ ਦੀ, ਜਿੱਥੇ ਵੀ ਹੈਗਾ ਜਾ ਕੇ ਲਾਟਰੀ ਆਪਣਾ ਨਾਮ ਲੈ ਜਾ ਕੇ ਤੇ ਮੌਜਾਂ ਲੁੱਟ ਜ਼ਿੰਦਗੀ ਦੀਆਂ, ਤੇਰਾ ਧਰਤੀ ਤੇ ਆਉਣਾ ਸਫਲ ਹੋ ਗਿਆ। ਹੁਣੇ ਟੀਵੀ ਤੇ ਇੱਕ ਖਬਰ ਚੱਲ ਰਹੀ ਸੀ ਕਿ Punjab State Lottery Bumper ਦਾ ਰਿਜ਼ਲਟ ਉਹ ਨਿਕਲ ਚੁੱਕਿਆ ਦੀਵਾਲੀ ਬੰਪਰ ਦਾ। ਤੇ ਵੱਡੀ ਖਾਸ ਗੱਲ ਇਹ ਹੈ ਕਿ ਜਿਸ ਬੰਦੇ ਦਾ ਨਾਮ ਨਿਕਲਿਆ, ਗਿਆਰਾਂ ਕਰੋੜ ਰੁਪਈਆ ਪਹਿਲਾ ਨਾਮ ਸੀਗਾ, ਕੱਲ ਦਾ ਨਾਮ ਨਿਕਲਿਆ ਹੋਇਆ, ਰਿਜ਼ਲਟ ਨਿਕਲਿਆ ਹੋਇਆ, ਪਰ ਹੱਲੇ ਤੱਕ ਉਹ ਬਠਿੰਡੇ ਤੋਂ ਕਹਿੰਦੇ ਨਿਕਲਿਆ ਹੋਇਆ ਜਿਹੜਾ ਫਸਟ ਪ੍ਰਾਈਜ਼ ਨਿਕਲਿਆ, ਰਤਨ ਰਤਨ ਲੋਟਰੀ ਏਜੰਸੀ ਤੋਂ ਦੱਸ ਰਿਹਾ ਕਿ ਨਾਮ ਨਿਕਲਿਆ, ਪਰ ਹਾਲੇ ਤੱਕ ਜਿਸ ਇਨਸਾਨ ਦਾ ਪਹਿਲਾ ਪ੍ਰਾਈਜ਼ ਗਿਆਰਾਂ ਕਰੋੜ ਰੁਪਇਆ ਨਿਕਲਿਆ, ਉਹ ਇਨਸਾਨ ਦਾ ਕੋਈ ਹੱਲੇ ਅਤਾ ਪਤਾ ਨਹੀਂ ਹੈਗਾ। ਮਤਲਬ ਕਿ ਉਸ ਇਨਸਾਨ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਲਾਟਰੀ ਜਿੱਤ ਚੁੱਕਿਆ। ਕਿੰਨੀ ਹੈਰਾਨੀ ਵਾਲੀ ਗੱਲ ਆ। ਹੁਣ ਮੇਰੇ ਵਰਗੇ ਬੰਦੇ ਨੇ ਦੇਖੋ ਦੋ ਲਾਟਰੀਆਂ ਪਾਈਆਂ ਹੋਈਆਂ ਸੀ, ਦੋ ਪਾਈਆਂ ਹੋਈਆਂ ਸੀ। ਆਪਾਂ ਡੇਲੀ ਡੇਲੀ ਅੱਜ ਅੱਜ ਤੀਹ ਆ, ਅੱਜ ਇਕੱਤੀ ਆ, ਮਤਲਬ ਇੱਕ ਇੱਕ ਮਿੰਟ ਗਿਣਨ ਦੇ ਅਸੀਂ ਕਦੋਂ ਆਊਗੇ, ਸ਼ਾਇਦ ਨਿਕਲ ਜਾਏ ਕੁਛ। ਜੇ ਤੇ ਜਿਸ ਇਨਸਾਨ ਦਾ ਨਿਕਲਿਆ ਉਹਨੂੰ ਪਤਾ ਨਹੀਂ ਹੈਗਾ। ਲੋਟਰੀ ਏਜੰਸੀ ਵਾਲੇ ਭੰਗੜੇ ਪਾ ਰਹੇ ਆ ਤੇ ਢੋਲ ਵਜਾਏ ਜਾ ਰਹੇ ਆ, ਤੇ ਜਿੱਤਣ ਵਾਲੇ ਦਾ ਕੁਝ ਪਤਾ ਨਹੀਂ ਆ ਕਿ ਮੇਰੀ ਲਾਟਰੀ ਨਿਕਲ ਚੁੱਕੀ ਆ। ਭਰਾਵਾ ਦੇਖੋ, ਜੇ ਨਹੀਂ ਆਉਂਦਾ ਤੇ ਮੈਨੂੰ ਦੇ ਦਿਓ, ਆਪਾਂ ਨੂੰ ਲੋੜ ਸੀ, ਮੈਨੂੰ ਦੇ ਦਿਓ ਭਰਾ ਜੇ ਨਹੀਂ ਆਉਂਦਾ ਤੇ। ਮੈਨੂੰ ਛੇ ਸੱਤ ਸਾਲ ਹੋ ਗਿਆ, ਮਤਲਬ ਛੇ ਸੱਤ ਸਾਲ ਪਹਿਲਾਂ ਲੋਟਰੀ ਪਾਉਂਦਾ ਰਿਹਾ, ਵਿੱਚ ਇੱਕ ਸਾਲ ਬੰਦ ਕਰਤੀ ਸੀ। ਮੈਂ ਕਿਹਾ ਨਿਕਲਦੀ ਨਿਕਲਦੀ ਤਾਂ ਕੋਈ ਹੈ ਨਹੀਂ। ਦੁਬਾਰਾ ਟਰਾਈ ਕੀਤੀ ਆ, ਪਰ ਨਹੀਂ, ਗੱਲ ਬਣਦੀ ਨਹੀਂ। ਤੇ ਜਿਸ ਇਨਸਾਨ ਦੀ ਨਿਕਲੀ ਆ ਉਹਨੂੰ ਪਤਾ ਨਹੀਂ ਹੈਗਾ ਕਿ ਆਪਾਂ ਜਾ ਕੇ ਆਪਣਾ ਨਾਮ ਲਈਏ ਉੱਥੋਂ। ਗਿਆਰਾਂ ਕਰੋੜ ਰੁਪਇਆ ਭਰਾਵਾ ਬਹੁਤ ਹੁੰਦਾ, ਆਉਣ ਵਾਲੀਆਂ ਤਿੰਨ ਚਾਰ ਪੀੜ੍ਹੀਆਂ ਤਰ ਜਾਂਦੀਆਂ। ਇੱਥੇ ਲੱਖ ਰੁਪਇਆ ਜੋੜਨਾ ਹੋਵੇ ਤੇ ਰਗੜੇ ਲੱਗ ਜਾਂਦੇ ਆ ਬੰਦੇ ਦੇ। ਉਹ ਜਾ ਭਰਾਵਾ, ਤੇਰੀ ਲਾਟਰੀ ਨਿਕਲ ਗਈ ਆ ਗਿਆਰਾਂ ਕਰੋੜ ਦੀ, ਜਿੱਥੇ ਵੀ ਹੈਗਾ ਜਾ ਕੇ ਲਾਟਰੀ ਆਪਣਾ ਨਾਮ ਲੈ ਜਾ ਕੇ ਤੇ ਮੌਜਾਂ ਲੁੱਟ ਜ਼ਿੰਦਗੀ ਦੀਆਂ, ਤੇਰਾ ਧਰਤੀ ਤੇ ਆਉਣਾ ਸਫਲ ਹੋ ਗਿਆ। ਨਿਊਜ਼ ਚੈਨਲ ਵਾਲੇ ਵਿਚਾਰੇ ਖਬਰਾਂ ਲਾ ਲਾ ਕੇ ਕਿ ਬੰਦਾ ਲੱਭਿਆ ਹੀ ਨਹੀਂ। ਜਾਓ ਲੱਭੋ, ਆਰਮੀ ਪੁਲਿਸ ਲਾ ਦਿਓ, ਜਾ ਕੇ ਲੱਭ ਲਓ ਬੰਦੇ ਯਾਰ। ਗਿਆਰਾਂ ਕਰੋੜ ਰੁਪਏ ਬੜਾ ਹੁੰਦਾ ਭਰਾਵਾ।